ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਤੁਹਾਡੇ ਵਾਸਤੇ ਹਰ ਇੱਕ ਤਰ੍ਹਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਮਿਹਨਤੀ ਪਰਿਵਾਰਾਂ ਨੂੰ ਦਿਖਾਉਣੇ ਆ, ਸੰਯੁਕਤ ਪਰਿਵਾਰਾਂ ਨੂੰ ਦਿਖਾਉਣੇ ਆ, ਪਸ਼ੂਆਂ ਦਾ ਸੈਟਅਪ ਦਿਖਾਉਣੇ ਆ, ਘੋੜੀਆਂ ਦੇ ਸੈਟਅਪ ਦਿਖਾਉਣੇ ਆ। ਹਰ ਇੱਕ ਐਂਗਲ ਤੋਂ ਹਰ ਇੱਕ ਤਰ੍ਹਾਂ ਦੀ ਵੀਡੀਓ ਜਿਹੜੇ ਤੁਹਾਡੇ ਲਈ ਆਪਾਂ ਦਿਖਾਉਂਦੇ ਰਹਿੰਦੇ ਆ, ਤਾਂ ਕਿ ਭੈਣ ਭਰਾ ਸਾਡੇ ਮੋਟੀਵੇਟ ਹੋ ਕੇ ਕੋਈ ਨਾ ਕੋਈ ਘਰਾਂ ਦੇ ਵਿੱਚ ਆਪਦਾ ਸੈਟਅਪ ਬਣਾਉਣ। ਵੇਖੋ, ਸਾਡੇ ਵੀਰ ਦਾ ਖੇਤਾਂ ਦੇ ਵਿੱਚ ਇੱਕ ਛੋਟਾ ਜਿਹਾ ਘਰ ਹੈਗਾ, ਬਹੁਤ ਵਧੀਆ ਤਰੀਕੇ ਦਾ ਸੈਟਅਪ ਬਣਾਇਆ ਹੈ। ਪਸ਼ੂਆਂ ਦੀ ਗੱਲ ਕਰ ਲਈਏ ਤਾਂ ਪਸ਼ੂ ਹੈ ਤਾਂ ਥੋੜੇ, ਪਰ ਸ਼ੌਂਕ ਬਹੁਤ ਹੈ। ਵੇਖੋ, ਸਰਦੀ ਦਾ ਮਹੀਨਾ ਚੱਲੀ ਜਾਂਦਾ ਹੈਗਾ ਤੇ ਮੇਰੇ ਹਿਸਾਬ ਨਾਲ ਵਿੱਚ ਵਿੱਚ ਬੰਦੇ ਵੀ ਹੋਣਗੇ ਜਿਹੜੇ ਨਹਾਉਣ ਤੋਂ ਨਾਗਾ ਪਾਉਂਦੇ ਆ, ਘੋਲ ਕਰ ਜਾਂਦੇ ਆ। ਪਰ ਦੇਖੋ ਤੁਸੀਂ, ਬਾਈ ਜਾਨਵਰਾਂ ਨੂੰ ਵੀ ਸਰਦੀ ਦੇ ਵਿੱਚ ਨਵਾਈ ਜਾਂਦਾ ਹੈ। ਵੇਖੋ, ਠੰਡ ਦੀ ਰੁੱਤ ਆ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਪੂਰੇ ਵਧੀਆ।
ਸਰਦੀ ਦਾ ਮਹੀਨਾ ਚੱਲੀ ਜਾਂਦਾ ਹੈ, ਜਿਹਨੂੰ ਕਹਿੰਦੇ ਵੀ ਪੋਹ ਸਟਾਰਟ ਹੋ ਗਿਆ ਹਨਾ, ਬੰਦੇ ਵੀ ਘੱਟ ਨਹਾਉਂਦੇ ਆ।
ਹਾਂਜੀ।
ਤੇ ਤੁਸੀਂ ਪਸ਼ੂਆਂ ਨੂੰ ਫਿਰ ਖੁੱਲੇ ਪਾਣੀ 'ਚ ਉਵੇਂ ਛੱਪੜ 'ਚ ਹੀ ਫੇਰ ਵਾੜੀ ਬੈਠੇ ਹੋ।
ਤੇ ਬਾਈ ਇਹ ਵੀ ਮੋਟਰ ਦਾ ਜਿਹੜਾ ਪਾਣੀ ਹੁੰਦਾ ਜ਼ਿਆਦਾਤਰ ਨਿੱਘਾ ਹੁੰਦਾ।
ਹਾਂਜੀ।
ਬਾਕੀ ਜਿਹੜਾ ਪਸ਼ੂਆਂ ਨੂੰ ਟਾਈਮ ਖੁੱਲਾ ਮਿਲ ਜਾਂਦਾ ਜੀ, ਇਹਨਾਂ ਦੇ ਹੱਡ ਪੈਰ ਖੁੱਲ ਜਾਂਦੇ ਆ ਸਮਾਰ ਕੇ ਜੀ। ਤੇ ਗਰੋਥ ਵੀ ਚੰਗੀ ਹੁੰਦੀ ਹੈ ਜੀ ਇਸ ਨਾਲ।
ਅੱਛਾ, ਵੀ ਕੁੱਲ ਮਿਲਾ ਕੇ ਛੱਪੜ ਦਾ ਨਜ਼ਾਰਾ ਛੱਪੜ ਨਾਲ ਹੀ ਹੈ।
ਛੱਪੜ ਨਾਲ ਹੀ ਹੈ ਜੀ।
ਪੈਪ ਤੇ ਸਬਰ ਨਹੀਂ ਆਉਂਦਾ।
ਪੈਪ ਤੇ ਸਬਰ ਨਹੀਂ ਆਉਂਦਾ, ਹੁਣ ਆਪਦੇ ਬਸਤੀ 'ਚ ਆ ਜੀ ਇਹ ਸਾਰੇ ਪਸ਼ੂ।
ਅੱਛਾ, ਕਿੰਨਾ ਚਿਰ ਫਿਰ ਹੁਣ ਵਿੱਚ ਰਹਿਣਗੇ ਇਹਦੇ?
ਇਹ ਘੰਟੇ, ਤਕਰੀਬਨ ਘੰਟਾ ਰਹਿਣਗੇ ਜੀ ਇੱਕ।
ਠੰਡ ਦੇ ਵਿੱਚ?
ਹਾਂਜੀ, ਹਾਂਜੀ।
ਅੱਛਾ, ਕਿੰਨੇ ਕੁ ਦਿਨਾਂ ਤੋਂ ਨਵਾਉਣੇ ਹੋ ਫਿਰ?
ਇਹ ਬਸ ਜਿਸ ਦਿਨ ਦਿਨੇ ਲਾਈਟ ਆ ਜਾਂਦੀ ਹੈ ਜੀ ਖੇਤਾਂ ਵਾਲੀ।
ਹਾਂ।
ਤੇ ਨਾਲੇ ਤਾਂ ਸਪਲਾਈ ਵਾਲਾ ਜਿਹੜਾ ਪਾਣੀ ਆਪਣੇ ਖੇਤਾਂ ਨੂੰ ਯੂਜ਼ ਕਰਦੇ ਆ ਜੀ ਅਸੀਂ।
ਵਾਹ ਜੀ ਵਾਹ।
ਹਾਂ, ਤੇ ਨਾਲੇ ਇਸ ਤਰ੍ਹਾਂ ਪਸ਼ੂਆਂ ਨੂੰ ਅਸੀਂ ਵੀ ਨਵਾ ਲਈਦਾ ਜੀ।
ਜੀ।
ਹਾਂ, ਗਰਮੀਆਂ 'ਚ ਇਹਦੇ 'ਚ ਬੱਚੇ ਆਪਦਾ ਮਸਤੀ ਕਰ ਲੈਂਦੇ ਆ ਜੀ।
ਅੱਛਾ, ਬਾਹਰ ਸ਼ਹਿਰਾਂ 'ਚ ਕਿਤੇ ਕੋਈ ਪੈਸੇ ਪੱਟਣ ਦੀ ਇੱਥੇ ਹੀ ਨਹਾ ਲੈਂਦੇ ਆ ਤਾਜ਼ੇ
ਪੈਸੇ ਪੱਟਣ ਦੀ ਲੋੜ ਜੀ। ਹਾਂਜੀ, ਹਾਂਜੀ, ਹਾਂਜੀ। ਸਾਡੇ ਸਾਰੇ ਨੇੜੇ ਨੇੜੇ ਜਿੰਨੇ ਵੀ ਢਾਣੀ ਦੇ ਬੱਚੇ ਸਾਰੇ ਆ ਕੇ ਇੱਥੇ ਇੰਜੋਏ ਕਰਦੇ ਆ ਪੂਰਾ ਵਧੀਆ।
ਵਾਹ ਜੀ ਵਾਹ।
ਹਾਂ।
ਦੇਖੋ ਦਰਸ਼ਕੋ, ਸਾਈਡਾਂ ਦੇ ਉੱਤੇ ਦੇਖੋ ਤੁਸੀਂ ਵੱਡੇ ਕਿੱਲ ਲਾਏ ਹੋਏ ਹੈਗੇ। ਇਹਦੇ ਤੇ ਫਿਰ ਪਸ਼ੂ ਬੰਨ੍ਹਦੇ ਹੋ ਜੀ?
ਹਾਂਜੀ, ਹਾਂਜੀ, ਜਿਹੜਾ ਪਸ਼ੂ ਖਰਾਬ ਕਰਦਾ ਜੀ ਉਹਨੂੰ ਬੰਨ੍ਹ ਦਿੰਦੇ ਆ ਜੀ।
ਠੀਕ ਹੈ, ਨਹੀਂ ਫਿਰ ਖੁੱਲੇ ਰਹਿੰਦੇ ਆ?
ਹਾਂ, ਨਹੀਂ, ਖੁੱਲੇ ਰਹਿੰਦੇ ਆ।
ਇਹ ਫਿਰ ਇੱਕ ਦੂਜੇ ਨੂੰ ਪਸ਼ੂ ਖਰਾਬ ਨਹੀਂ ਕਰਦੇ?
ਨਹੀਂ, ਨਹੀਂ, ਖਰਾਬ ਨਹੀਂ ਕਰਦੇ ਜੀ, ਇਹਨਾਂ ਨੂੰ ਟਾਈਮ ਮਿਲ ਜਾਂਦਾ ਜੀ।
ਵਾਹ ਜੀ ਵਾਹ।
ਹਾਂ, ਇਕੱਠੇ ਰਹਿਣ ਦਾ ਟਾਈਮ ਮਿਲ ਜਾਂਦਾ ਜੀ।
ਲੈ ਬਈ ਦਰਸ਼ਕੋ, ਜੇ ਕੋਈ ਘਰ ਕਿਸੇ ਨੇ ਬਾਹਰ-ਬਾਹਰ ਪਾਇਆ ਹੈ ਜਾਂ ਕੋਈ ਨਵਾਂ ਭਰਾ ਪਾਉਣਾ ਚਾਹੁੰਦਾ ਹੈ, ਇਸ ਤਰੀਕੇ ਸੈਟਅਪ ਬਣਾ ਲਓ, ਬਹੁਤ ਵਧੀਆ ਸੈਟਅਪ ਹੈ ਜੀ ਤੁਹਾਡਾ।
ਹਾਂਜੀ।
ਰੋਡ ਕੋਲ ਦੀ ਲੰਘਦਾ ਤੇ ਵੇਖੋ ਪਸ਼ੂ ਛੱਪੜ ਦੇ ਵਿੱਚ ਬੈਠੇ ਆ ਤੇ ਕੋਲੇ ਸਾਈਲੇਜ ਦਾ ਸੈਟਅਪ ਬਣਿਆ। ਉਹ ਸਾਈਲੇਜ ਫਿਰ ਆਪਣੇ ਆ ਗਿਆ ਜੀ?
ਹਾਂਜੀ, ਹਾਂਜੀ।
ਇਹ ਫਿਰ ਆਰਗੈਨਿਕ ਸਬਜ਼ੀ ਵਗੈਰਾ ਲਾਈ ਵੀ ਕੀ ਕੁਛ ਲਾ ਕੇ ਰੱਖਦੇ ਹੋ ਫਿਰ?
ਹਾਂ, ਇਹ ਸਬਜ਼ੀ ਲਾਈ ਵੀ ਹੈ ਨਾਲ ਆਪਦੀ। ਹਾਂ, ਇਹ ਤਕਰੀਬਨ ਹੁਣ ਜੀ ਆਹ ਸਾਰਾ ਕੁਛ ਹੀ, ਮੂਲੀਆਂ, ਸਾਗ ਵਾਲਾ।
ਹਾਂ।
ਹਾਂ।
ਗੋਭੀ।
ਅੱਛਾ, ਸਾਰੀ ਆਰਗੈਨਿਕ ਚੀਜ਼ ਵੀ ਲਾ ਕੇ ਰੱਖਦੇ ਹੋ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੈ ਸਿਹਤਾਂ ਜੀ?
ਵਧੀਆ ਜੀ, ਵਧੀਆ।
ਕਿਵੇਂ ਨਾਲੇ ਪਾਣੀ ਲਾਈ ਜਾਂਦੇ, ਨਾਲੇ ਦਮ ਲਈ ਜਾਂਦੇ ਹੋ, ਹੈਂ?
ਸਭ ਸਾਰਾ ਕੁਝ ਹੀ ਹੈ ਜੀ।
ਅੱਛਾ।
ਇੱਕ ਖੇਤੀ ਹੈ ਜੀ ਜਿਹੜਾ ਜਦੋਂ ਮਰਜ਼ੀ ਕਰ ਲਓ। ਦੂਜਾ ਡਿਊਟੀ ਵਾਲੇ ਨੂੰ ਡਿਊਟੀ ਤੇ ਜਾਣਾ ਪੈਣਾ।
ਜੀ।
ਮੀਂਹ ਕਣੀਆਂ 2 ਦਿਨ ਨਾ ਲਾਓ ਪਾਣੀ। ਇਹ ਖੇਤੀ ਹੈ ਜਿਹੜੀ 2 ਦਿਨ ਬਾਅਦ ਚ ਵੀ ਕਰ ਲਓ।
ਹਾਂ, ਕਿੰਨਾ ਕੁ ਟਾਈਮ ਹੋ ਗਿਆ ਖੇਤੀ ਕਰਦਿਆਂ ਨੂੰ ਫਿਰ?
ਤੇ 64 ਸਾਲ ਦੀ ਉਮਰ ਹੋ ਗਈ ਜੀ।
ਅੱਛਾ, ਔਖਾ ਕਿੰਨਾ ਕੁ ਹੈ ਖੇਤੀ ਕਰਨੀ?
ਨਹੀਂ, ਕੋਈ ਔਖਾ ਨਹੀਂ।
ਅੱਛਾ, ਜ਼ਿਆਦਾਤਰ ਬੁੜੀਆਂ ਕਹਿੰਦੀਆਂ ਨਹੀਂ ਖੇਤੀ ਕਰਨੀ ਪਊ ਜਾਂ ਪਸ਼ੂ ਸੰਭਾਲਣੇ ਪੈਣਗੇ, ਪੜ੍ਹ ਲਾ, ਪੜ੍ਹ ਲਾ, ਐਂ ਵੀ।
ਨਹੀਂ, ਪੜ੍ਹਿਆ ਮੇਰਾ ਬੇਟਾ BA, MA ਕਰੀ ਵੀ ਆ, ਸਾਰਾ ਕੁਝ ਕਰਿਆ ਵਾ।
ਹਾਂਜੀ।
ਖੇਤੀ ਕਰਦੇ ਆ।
ਅੱਛਾ, ਪਿਓ ਪੁੱਤ ਰਲ ਕੇ ਕਰਦੇ ਹੋ?
ਹਾਂਜੀ।
ਲੇਬਰ ਲੂਬਰ ਪਾਉਣੇ ਹੋ ਫਿਰ?
ਨਹੀਂ, ਲੇਬਰ ਬਸ 1.5 ਮਹੀਨਾ ਬੰਦਾ ਰੱਖਿਆ ਜੀ।
ਅੱਛਾ, ਕਿੰਨੇ ਕਿੱਲਿਆਂ ਦੇ ਨਾਲ ਵਾਹੀ ਕਰੀ ਜਾਂਦੇ ਹੋ?
ਪਰ 36 ਕਿੱਲਿਆਂ ਦੀ ਜੀ।
ਵਾਹ ਜੀ ਵਾਹ।
ਐਤਕੀਂ 44 ਦੀ ਹੋ।
ਵਧਾਤਾ ਕੰਮ।
ਉਹਦਾ ਤਾਂ।
ਠੇਕੇ ਠੁਕੇ ਬਾਹਲੇ ਆਸਮਾਨ ਨੂੰ ਚੜ੍ਹੀ ਜਾਂਦੇ ਆ, ਤੁਹਾਡੇ ਕਿਵੇਂ ਫਰਕ ਹੈ ਜੀ?
ਨਹੀਂ ਜੀ, ਸਾਡੇ ਠੀਕ ਹੀ ਆ ਜੀ, ਨਾ ਬਾਹਲਾ ਨਾ ਥੋੜ੍ਹਾ। ਜੇ ਬਾਹਲਾ ਮੰਗਦਾ ਉਹ ਛੱਡ ਦਿੰਦੇ ਆ।
ਅੱਛਾ, ਠੀਕ ਹੈ।
ਜਿਹੜਾ ਹਿਸਾਬ ਵਾਲਾ ਉਹ ਲੈ ਲੈਂਦੇ ਆ।
ਆਹ 2 ਰੁਪਈਏ ਬਚਣ ਵੀ ਜੀ, ਹਨਾ? ਉਹ ਤਾਂ ਸੰਦੇ ਬੰਦੇ ਉਵੇਂ ਬਣਾਏ ਆ।
ਨਹੀਂ, ਮਤਲਬ ਵੀ ਗਲ ਨਹੀਂ ਲੱਗਦੇ ਅਸੀਂ। ਜੇ ਉਹ ਵਾਹਣ ਵਾਲਾ ਤੇਜ਼ ਹੈ ਤਾਂ ਉਹਨੂੰ ਆਖ ਦਿੰਦੇ ਆ ਵੀ ਜਿਹਨੂੰ ਮਰਜ਼ੀ ਦੇ ਦੇ।
ਠੀਕ ਹੈ, ਮੋਹ ਨਹੀਂ ਪਾਉਂਦੇ।
ਮੋਹ ਨਹੀਂ ਪਾਉਂਦੇ।
ਵਾਹ ਜੀ ਵਾਹ, ਬਹੁਤ ਬਹੁਤ ਵਧੀਆ। ਪਸ਼ੂ ਪਸ਼ੂ ਵੀ ਰੱਖੇ ਆ ਜੀ?
ਹਾਂਜੀ, ਪਸ਼ੂ ਵੀ ਰੱਖੇ ਆ।
ਕਿੰਨੇ ਕੁ ਰੱਖੇ ਆ ਡੰਗਰ?
ਦੋ ਮੱਝਾਂ ਜੀ, ਇੱਕ ਗਾਂ ਹੈ, ਤਿੰਨ।
ਠੀਕ ਹੈ, ਚਲੋ ਵਧੀਆ, ਫਿਰ ਪਸ਼ੂ ਵੀ ਨਾਲ ਸੰਭਾਲੀ ਜਾਂਦੇ ਹੋ, ਹਨਾ? ਵਾਹ ਜੀ ਵਾਹ, ਬਹੁਤ ਬਹੁਤ ਵਧੀਆ ਜੀ।
ਧੰਨਵਾਦ।
Thank you ਜੀ। ਵੇਖੋ ਦਰਸ਼ਕੋ, ਸੈਟਅਪ ਦੇਖੋ ਤੁਸੀਂ ਬਾਹਰ-ਬਾਹਰ ਕਿੰਨਾ ਕੁ ਸੋਹਣਾ ਬਣਾਇਆ। ਇਹ ਫਿਰ ਸਕੰਜਾ ਕਾਹਦੀ ਖਾਤਰ ਬਣਾਉਣਾ ਪੈ ਗਿਆ ਜੀ?
ਇਹ ਸਰ, ਜੇ ਕਿਸੇ ਪਸ਼ੂ ਨੂੰ ਦਵਾਈ ਦੇਣੀ ਆ ਜੀ ਆਪਾਂ ਮੌਕੇ ਤੇ, ਘਰੇ ਕੋਈ ਨਹੀਂ ਜੈਂਟਸ ਆ ਤੇ ਉਸ ਤਰ੍ਹਾਂ ਕਰਕੇ ਇਕੱਲਾ ਡਾਕਟਰ ਵੀ ਇੱਥੇ ਆ ਕੇ ਉਸ ਨੂੰ ਦਵਾਈ ਦੇ ਸਕਦਾ ਬੜੀ ਆਸਾਨੀ ਨਾਲ ਜੀ।
ਹਾਂ। ਜੀ। ਅੱਛਾ।
ਸਭ ਤੋਂ ਵੱਡੀ ਤਾਂ ਇਹ ਸਹੂਲਤ ਆ ਜੀ।
ਵੇਖੋ ਦਰਸ਼ਕੋ, ਕਿੰਨੇ ਸੋਹਣੇ ਤਰੀਕੇ ਦਾ ਬਣਾਇਆ।
ਹਾਂਜੀ।
ਇਹ ਫਿਰ ਬੰਦਿਆਂ ਦੀ ਘਾਟ ਹੋ ਗਈ, ਅੱਗੇ ਤਾਂ ਚਾਰ ਚਾਰ, ਪੰਜ ਪੰਜ ਬੱਚੇ ਹੁੰਦੇ ਸੀ, ਕੋਈ ਨਾ ਕੋਈ ਘਰੇ ਹੁੰਦਾ ਸੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਹੁਣ ਗਿਣਤੀ ਘਟੀ ਜਾਂਦੀ ਆ, ਫਿਰ ਥੋੜ੍ਹੀ ਜਿਹੀ ਤਕਨੀਕ ਦੇ ਹਿਸਾਬ ਨਾਲ ਫਿਰ ਵਾਹ ਜੀ ਵਾਹ।
ਤਕਨੀਕ ਦੇ ਹਿਸਾਬ ਨਾਲ ਚੱਲਣਾ ਪੈਂਦਾ ਜੀ। ਹਾਂ।
ਵੀ ਇਹ ਚੋਆ ਚਵਾਈ ਵੀ ਕਰ ਲੈਂਦੇ ਹੋ ਕਦੇ?
ਚੋਆ ਚਵਾਈ ਜੇ ਕੋਈ ਪਸ਼ੂ ਤੰਗ ਕਰਦਾ ਤਾਂ ਲਿਆ ਕੇ ਲਾ ਦਈਦਾ ਜੀ।
ਅੱਛਾ।
ਹਾਂਜੀ।
ਬਹੁਤ ਵਧੀਆ।
ਹਾਂ।
ਇੱਧਰ ਫਿਰ ਆਰਗੈਨਿਕ
ਇਹਦੇ ਨਾਲ ਆਰਗੈਨਿਕ ਖੇਤੀ ਹੈ ਜੀ।
ਹਾਂ।
ਇਹ ਬਿਨਾਂ ਰੇਹ ਸਪਰੇਅ ਤੋਂ ਕਰੀਦੀ ਹੈ ਜੀ ਆਪਦੀ।
ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਵਰਤਦੇ ਜੀ ਇਹਦੇ 'ਚ?
ਨਹੀਂ, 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 ਨਹੀਂ। ਇਹਦੇ ਚ ਰੂੜੀ ਦੀ ਖਾਦ ਜ਼ਿਆਦਾ ਵਰਤਦੇ ਆ ਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਆਰਗੈਨਿਕ ਲਸਣ ਹੋ ਗਈ, ਮੇਥੇ ਹੋ ਗਏ, ਉਹ ਫਿਰ ਉੱਧਰ ਕੀ ਬੀਜਣਾ ਆਪਾਂ?
ਉਹ ਕੱਦੂ ਬੀਜੇ ਜੀ, ਉੱਥੇ ਗੰਢਾ ਲਾਵਾਂਗੇ ਜੀ ਤੇ ਸਰਦੀ ਰੁੱਤ ਵਾਲਿਆ ਹੁਣ ਕੱਦੂ ਕੁੱਦੂ ਆਵਦੇ ਤਿਆਰ ਆ ਜੀ।
ਅੱਛਾ, ਟਿੰਡੇ ਟੁੰਡੇ ਲਾਈ ਬੈਠੇ ਹੋ?
ਹਾਂ, ਟਿੰਡੇ ਟੁੰਡੇ ਤਿਆਰ ਆ ਜੀ, ਹੁਣ ਇਹਨਾਂ ਨੂੰ ਢਕਾਂਗੇ ਸਰਦੀ ਰੁੱਤ ਤੋਂ ਬਚਾਉਣ
ਕਿਉਂਕਿ ਖੇਤਾਂ ਦੇ ਵਿੱਚ ਵੀ ਜਗ੍ਹਾ ਰੋਕਣ ਦਾ ਫੇਰ ਹੀ ਫਾਇਦਾ ਹੈ, ਜੇ ਆਪਾਂ ਜ਼ਹਿਰ ਮੁਕਤ ਖਾਵਾਂਗੇ ਜੀ, ਕਿੰਨਾ ਕੁ ਟਾਈਮ ਹੋ ਗਿਆ ਫਿਰ ਬਾਈ ਨਿਆਈ ਚ ਆਇਆਂ ਨੂੰ?
ਹਾਂ, ਹਾਂਜੀ, ਹਾਂਜੀ, ਹਾਂਜੀ। ਇੱਥੇ ਜੀ 95 ਚ ਆਏ ਸੀਗੇ, 31 ਸਾਲ ਹੋ ਗਏ।
31 ਸਾਲ ਹੋ ਗਏ।
30, 31 ਸਾਲ ਹੋ ਗਏ।
ਆ ਜਾਓ, ਆਪਾਂ ਇੱਧਰ ਨਾਲ ਨਾਲ ਗੱਲ ਵੀ ਕਰਦੇ ਆਂ।
ਹਾਂਜੀ।
ਬਾਈ ਗੁਰਮੀਤ, ਇੱਕ ਚੀਜ਼ ਦੱਸੋ ਤੁਸੀਂ ਦਰਸ਼ਕਾਂ ਨੂੰ।
ਹਾਂਜੀ ਸਰ।
ਪਿੰਡ 'ਚ ਸੁੱਖ ਸੀ ਕਿ ਬਾਹਰ-ਬਾਹਰ ਸੁੱਖ ਹੈ, ਕੀ ਲੱਗਦਾ ਹੈ?
ਜ਼ਿਆਦਾ ਤਾਂ ਬਾਹਰ ਸੁੱਖ ਆ ਜੀ। ਇਹ ਇੱਕ ਤਾਂ ਖੁੱਲ੍ਹਾ ਮਾਹੌਲ ਆ ਜੀ।
ਠੀਕ ਹੈ।
ਇੱਕ ਪੌਣ ਪਾਣੀ ਇੱਥੋਂ ਦਾ ਠੀਕ ਆ ਜੀ।
ਹਾਂ।
ਹਵਾ ਵੀ ਪ੍ਰਦੂਸ਼ਣ ਰਹਿਤ ਆ ਜੀ।
ਠੀਕ ਹੈ।
ਆਰਗੈਨਿਕ ਖੇਤੀ ਵਾਸਤੇ ਸਾਨੂੰ ਸਬਜ਼ੀ ਮਿਲ ਜਾਂਦੀ ਹੈ ਜੀ। ਹੈਂ?
ਜੀ।
ਬਾਕੀ ਆਰਗੈਨਿਕ ਸਾਡੀ ਆਪਦੀ 1 ਕਿੱਲਾ ਕਣਕ, 1 ਏਕੜ ਘਰੇ ਜਿਹੜੇ ਯੂਜ਼ ਕਰਦੇ ਉਹਦੇ ਵਾਸਤੇ ਬੀਜੀ ਹੋਈ ਆ।
ਅੱਛਾ, ਕਿੰਨੇ ਕੁ ਲੰਬੇ ਸਮੇਂ ਤੋਂ ਵਰਤ ਰਹੇ ਹੋ ਆਰਗੈਨਿਕ ਉਹ?
3-4 ਸਾਲ ਤੋਂ ਵਰਤ ਰਹੇ ਆ ਜੀ।
Very good.
ਹਾਂ।
ਬਹੁਤ ਹੀ ਵਧੀਆ ਜੀ, ਹੈਂ?
ਹਾਂ, ਬਾਕੀ ਆਪਦਾ ਜਿਹੜਾ ਕੋਈ ਅਚਾਰ ਚੂਰ ਪਾਉਣਾ, ਫਲ ਫਰੂਟ ਦੇ ਬੂਝੇ ਆਪਦੇ ਲੱਗੇ ਹੋਏ ਆ ਜੀ।
ਹਾਂ, ਵੇਖੋ ਦਰਸ਼ਕੋ।
ਹਾਂਜੀ।
ਨਿੰਬੂ ਨੂੰਬੂ ਪਾਣੀ ਵੀ ਫਿਰ ਗਰਮੀ 'ਚ ਵੱਧ ਹੀ ਕਰ ਕਰ ਪੀਂਦੇ ਹੋਵੋਗੇ, ਹੈਨਾ?
ਇਹ ਸਾਰੀ ਸਹੂਲਤ ਆ ਜੀ, ਇਸ ਤਰ੍ਹਾਂ ਸਾਰੇ ਖੇਤਾਂ 'ਚ ਸਹੂਲਤ ਮਿਲ ਜਾਂਦੀ ਹੈ ਜੀ।
ਵਾਹ ਜੀ ਵਾਹ।
ਹਾਂ।
ਕਿਉਂਕਿ ਪਿੰਡਾਂ 'ਚ ਤਾਂ ਫਿਰ ਅੱਗੇ ਤਾਂ ਨਾਲੀ ਪਿੱਛੇ ਲੜਾਈ ਰਹਿੰਦੀ ਹੈਨਾ?
ਨਾਲੀ ਪਿੱਛੇ ਲੜਾਈ, ਹਾਂਜੀ, ਹਾਂਜੀ।
ਉਹ ਕੰਮ ਵੀ ਮੁੱਕ ਗਿਆ।
ਹਾਂਜੀ, ਬਾਕੀ ਜਿਹੜਾ ਵੇਸਟੇਜ ਪਾਣੀ ਆਪਦੇ ਅਸੀਂ ਆਪਦੇ ਵਾਹਣ 'ਚ ਹੀ ਸਾਰਾ ਕਰਿਆ ਵਾ।
ਠੀਕ ਹੈ।
ਉਹ ਜਿਹੜਾ ਛੱਪੜ ਦਾ ਪਾਣੀ ਵੀ ਉਹ ਸਾਰਾ ਵੇਸਟੇਜ ਆ, ਗੋਬਰ ਗੈਸ ਦਾ ਵੀ ਵੇਸਟੇਜ ਆ, ਸਾਰਾ ਛੱਪੜ 'ਚ ਜਾਂਦਾ ਜੀ।
ਵੇਖੋ ਦਰਸ਼ਕੋ, ਸੈਟਅਪ ਬਹੁਤ ਸੋਹਣਾ ਬਣਾਇਆ। ਫਿਰ ਤਾਂ ਤੇਲ ਵੀ ਜ਼ਹਿਰ ਮੁਕਤੀ ਖਾਂਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਹੈਨਾ?
ਹਾਂਜੀ, ਜ਼ਿਆਦਾ ਜ਼ਿਆਦਾ ਅਸੀਂ ਸਰੋਂ ਦਾ ਆਪਦੀ ਦਾ ਯੂਜ਼ ਕਰਕੇ ਤੇਲ ਤੜਕੇ ਵਾਸਤੇ ਵਰਤਦੇ ਆ ਜੀ।
ਵਾਹ ਜੀ ਵਾਹ।
ਜਿਹੜਾ ਬਜ਼ਾਰੂ ਤੇਲ ਆ ਉਹ ਬਹੁਤ ਘੱਟ ਵਰਤਦੇ ਆ ਜੀ।
ਬਹੁਤ ਬਹੁਤ ਵਧੀਆ ਲੱਗਿਆ।
ਹਾਂਜੀ।
ਜਿਹੜੇ ਬਾਹਰ-ਬਾਹਰ ਭਰਾ ਬੈਠੇ ਆ ਤੇ ਹਜੇ ਵੀ ਲਿਫਾਫਿਆਂ 'ਚ ਸਬਜ਼ੀ ਆਉਂਦੀ ਹੈ, ਉਹਨਾਂ ਨੂੰ ਸੁਝਾਅ ਥੋੜਾ ਜਿਹਾ ਜ਼ਰੂਰ ਦਿਓ।
ਉਹਨਾਂ ਨੂੰ ਸੁਝਾਅ ਇਹ ਹੈ, ਸੁਬਾਹ ਉੱਠ ਕੇ 1-2 ਘੰਟੇ ਮਿਹਨਤ ਕਰ ਲੈਣਾ।
ਹਾਂ।
ਤੇ ਤਕਰੀਬਨ ਤਕਰੀਬਨ ਸਾਰੇ 13-14 ਮੈਂਬਰਾਂ ਦੀ ਸਬਜ਼ੀ ਵਧੀਆ ਤਿਆਰ ਕਰ ਸਕਦੇ ਜੀ।
ਵਾਹ ਜੀ ਵਾਹ।
ਹਰ ਰੋਜ਼ ਨਾਲ ਤਾਂ ਆਪਣੀ ਕਸਰਤ ਹੋ ਜਾਂਦੀ ਹੈ ਜੀ, ਨਾਲੇ ਉਸ ਨਾਲ ਆਪਾਂ ਨੂੰ ਸਬਜ਼ੀ ਮਿਲ ਜਾਂਦੀ ਹੈ ਜੀ।
ਜੀ।
ਤੇ ਦੋਨੇ ਸਹੂਲਤਾਂ ਹੋ ਜਾਂਦੀਆਂ ਜੀ।
ਵਾਹ ਜੀ ਵਾਹ।
ਹਾਂ, ਨਾਲੇ ਖੇਤ ਆਪਦੀ ਸੁਧਰੀ ਹੋਈ ਸਬਜ਼ੀ, ਮਨਪਸੰਦ ਸਬਜ਼ੀ ਬਦਲ ਬਦਲ ਕੇ ਧਰ ਸਕਦੇ ਹੋ, ਆਪਦੀ ਥੋੜ੍ਹੀ ਥੋੜ੍ਹੀ ਯੂਜ਼ ਕਰਕੇ, ਥੋੜ੍ਹੀ ਥੋੜ੍ਹੀ ਲਾ ਕੇ।
ਹਾਂ।
ਹੈਂ, ਇਸ ਤਰ੍ਹਾਂ ਕਿੱਤੇ ਨਾਲ ਜੁੜ ਸਕਦੇ।
ਸੋਡਾ ਤਾਂ ਫਿਰ ਐਂ ਲੱਗਦਾ ਹੋਊ ਵੀ ਸੋਨੂੰ ਚਟਨੀ ਨਾਲ ਖਾਣੀਆਂ ਮਨਜ਼ੂਰ ਹੈ, ਮੁੱਲ ਦੀ ਸਬਜ਼ੀ ਨਹੀਂ ਲੈਂਦੇ ਲੱਗਦੇ।
ਹਾਂ, ਮੁੱਲ ਦੀ ਬਹੁਤ ਘੱਟ ਲੈਂਦੇ ਆ ਜੀ।
ਹਾਂ।
ਹਾਂ, ਕਿਉਂਕਿ ਜਿਵੇਂ ਹੁਣ ਸਰਦੀ ਰੁੱਤ ਵਾਲੀ ਅਸੀਂ ਆਪਦੇ ਟਿੰਡੇ ਟੁੰਡੇ ਤਿਆਰ ਕਰੀ ਬੈਠੇ ਆ ਜੀ। ਪਹਿਲਾਂ ਵਾਲੀ ਗੋਭੀ ਗੂਭੀ ਇਹ ਚੱਲੂਗੀ ਮਹੀਨਾ 2 ਮਹੀਨੇ, ਗਾਜਰਾਂ ਵੀ ਚੱਲਣਗੀਆਂ।
ਜੀ।
ਉਦੋਂ ਸਾਡੇ ਟਿੰਡੇ ਤੇ ਆਹ ਕੱਦੂ ਵਗੈਰਾ ਚੱਲ ਪੈਣਗੇ ਜੀ।
ਵਾਹ ਜੀ ਵਾਹ, ਕਿਉਂਕਿ ਪੁਰਾਣੇ ਬੰਦੇ ਮਿਹਨਤੀ ਬਹੁਤ ਹੈ ਜੀ।
ਹਾਂਜੀ, ਹਾਂਜੀ, ਉਹਦਾ ਕਰਕੇ ਮਿਹਨਤ ਆ ਜੀ।
ਹਾਂ। ਇਹ ਬਹੁਤ ਵਧੀਆ ਆਪਣੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ। ਛੋਟਾ ਜਿਹਾ ਸੈਟਅਪ ਵੀ ਆਪਣਾ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਆ।
ਹਾਂਜੀ, ਹਾਂਜੀ।
ਜਿਹੜਾ ਤੁਸੀਂ ਬਣਾਇਆ ਤੇ ਆਪਾਂ ਦਿਖਾਇਆ, ਹਨਾ?
ਹਾਂਜੀ, ਹਾਂਜੀ।
ਆਉਣ ਵਾਲੇ ਸਮੇਂ 'ਚ ਨਹੀਂ ਸੋਚਿਆ ਵੀ ਜਾਨਵਰ ਜੁਨਵਰ ਫਿਰ ਹੋਰ ਵਧਾ ਲਈਏ?
ਸਾਰਾ ਇਹਨੇ ਸਾਡਾ ਸਾਈਡ ਬਿਜ਼ਨਸ ਨਾਲ ਆ ਇਹਦੇ।
ਅੱਛਾ।
ਹਾਂ, ਉਹਦਾ ਕਰਕੇ ਅਸੀਂ ਇੰਨਾ ਕੁ ਜਿੰਨਾ ਕੁ ਅਸੀਂ ਘਰੇ ਯੂਜ਼ ਕਰਨਾ ਹੁੰਦਾ ਜੀ, ਓਨਾ ਕੁ ਆਪਦਾ ਕਰਦੇ ਆ ਜੀ।
ਹਾਂ, ਵਾਹ ਜੀ ਵਾਹ।
ਹਾਂ।
ਬਹੁਤ ਵਧੀਆ, ਬਹੁਤ ਹੀ ਵਧੀਆ ਜੀ, ਚਲੋ, ਹਨਾ?
ਹਾਂ।
ਕਿਉਂਕਿ ਆਪਦੇ ਜੋਗਾ ਜ਼ਹਿਰ ਮੁਕਤ ਪੀਤਾ ਜਾਂਦਾ ਹੈ, ਖਾਧਾ ਜਾਂਦਾ ਹੈ, ਬਣਾਇਆ ਜਾਂਦਾ ਹੈ, ਸਾਰਾ ਕੁਝ ਹੀ ਹੋ ਜਾਂਦਾ ਹੈ, ਹਨਾ?
ਹਾਂਜੀ, ਹਾਂਜੀ।
ਬਹੁਤ ਵਧੀਆ ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿੱਤੀ ਜੀ।
ਠੀਕ ਹੈ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ।
Thank you ਜੀ।
ਦਰਸ਼ਕਾਂ ਦਾ ਧੰਨਵਾਦ ਬਹੁਤ ਬਹੁਤ।